ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਕੁਝ ਦਿਨਾਂ ਤੋਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਸਰਵਣ ਕਰ ਰਹੇ ਹੋ। ਆਪ ਜੀਆਂ ਨੇ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਭਾਈ ਗੁਰਦਾਸ ਜੀ ਦੀਆਂ ਵਾਰਾਂ ਜੋ ਪਹਿਲੀ ਵਾਰ ਦੀਆਂ ਪੰਦਰਾਂ ਪੌੜੀਆਂ ਦਾ ਜਾਪ ਸਰਵਣ ਕੀਤਾ ਹੈ ਇਸ ਤੋਂ ਪਿਛਲੀਆਂ ਵੀਡੀਓ ਦੇ ਵਿੱਚ। ਅੱਜ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਆਪ ਜੀਆਂ ਦੇ ਲਈ ਪਹਿਲੀ ਵਾਰ ਦੀ ਸੋਲ੍ਹਵੀਂ ਪੌੜੀ ਤੋਂ ਆਰੰਭ ਕਰਨਾ ਹੈ ਭਾਈ। ਇਸ ਸੋਲ੍ਹਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਵਰਣਨ ਕਰਦੇ ਹਨ ਕਿ ਕਲਯੁਗ ਨਾਮ ਦੇ ਆਸਰੇ ਹੈ। ਨਾਮ ਜਿਤਨਾ ਜਪਿਆ ਜਾਵੇਗਾ ਉਤਨਾ ਮਨੁੱਖ ਸੁਖੀ ਹੈ ਤੇ ਕਲਯੁਗ ਨਾਮ ਦੇ ਆਸਰੇ ਖੜਿਆ ਹੋਇਆ ਹੈ। ਕੀ ਆਖਦੇ ਨੇ ਭਾਈ ਗੁਰਦਾਸ ਜੀ, ਆਓ ਸਰਵਣ ਕਰੀਏ ਭਾਈ। ਸੋਲ੍ਹਵੀਂ ਪੌੜੀ ਹੈ ਪਹਿਲੀ ਵਾਰ ਦੀ। ਕਲਯੁਗ ਕੀ ਸੁਣ ਸਾਧਨਾ, ਕਰਮ ਕਿਰਤ ਕੀ ਚੱਲੈ ਨ ਕਾਈ। ਬਿਨਾ ਭਜਨ ਭਗਵਾਨ ਕੇ, ਭਾਉ ਭਗਤ ਬਿਨ ਠੌੜ ਨ ਪਾਈ। ਲਹੇ ਕਮਾਣਾ ਏਤ ਜੁਗ, ਪਿਛਲੀ ਜੁਗੀ ਕਰੀ ਕਮਾਈ। ਪਾਇਆ ਮਾਨਸ ਦੇਹ ਕੋ, ਐਥੋਂ ਚੁੱਕਿਆ ਠੌਰ ਨ ਠਾਈ। ਕਲ ਜੁਗ ਕੇ ਉਪਕਾਰ ਸੁਣ, ਜੈਸੇ ਵੇਦ ਅਥਰਵਣ ਗਾਈ। ਭਉ ਭਗਤ ਪਰਵਾਨ ਹੈ, ਭਉ ਭਗਤ ਪਰਵਾਨ ਹੈ, ਜਗ ਹੋਮ ਤੇ ਪੁਰਬ ਕਮਾਈ। ਕਰਕੇ ਵਿੱਚ ਕਰ ਕੈ ਨੀਚ ਸਦਾਵਣਾ, ਤਾਂ ਪ੍ਰਭੂ ਲੇਖੈ ਅੰਦਰ ਪਾਈ। ਕਲ ਜੁਗ ਨਾਮੈ ਕੀ ਵਡਿਆਈ। ਪੌੜੀ ਸਤਾਰਵੀਂ ਦੇ ਵਿੱਚ ਜੁਗਾਂ ਦੇ ਬਦਲਣ ਦਾ ਪ੍ਰਭਾਵ ਦਰਸਾਇਆ ਹੈ ਭਾਈ ਗੁਰਦਾਸ ਜੀਆਂ ਨੇ। ਕੀ ਆਖਦੇ ਨੇ? ਜੁਗ ਗਰਦੀ ਜਬ ਹੋਵਹੇ, ਉਲਟੇ ਜੁਗ ਕਿਆ ਹੋਏ ਵਰਤਾਰਾ। ਉਠੇ ਗਿਲਿਆਨ ਜਗਤ ਵਿੱਚ, ਵਰਤੇ ਪਾਪ ਭ੍ਰਿਸ਼ਟ ਸੰਸਾਰਾ। ਵਰਣਾ ਵਰਣ ਨ ਭਾਵਨੀ, ਖਹਿ ਖਹਿ ਜਲਨ ਬਾਂਸ ਅਗਿਆਰਾ।
ਨਿੰਦਿਆ ਚੱਲੇ ਵੇਦ ਕੀ, ਸਮਝਣ ਨਹਿ ਅਗਿਆਨ ਗੁਬਾਰਾ। ਵੇਦ ਗ੍ਰੰਥ ਗੁਰ ਹਟ ਹੈ, ਜਿਸ ਲਗ ਭਵਜਲ ਪਾਰੇ ਉਤਾਰਾ। ਸਤਿਗੁਰ ਬਾਝ ਨ ਬੁੱਝੀਐ, ਜਿਚਰ ਧਰੇ ਨ ਪ੍ਰਭੂ ਅਵਤਾਰਾ। ਗੁਰ ਪਰਮੇਸ਼ਰ ਇੱਕ ਹੈ, ਸੱਚਾ ਸਾਹੋ ਜਗਤ ਵਣਜਾਰਾ। ਚੜੇ ਸੂਰ ਮਿਟ ਜਾਏ ਅੰਧਾਰਾ, ਚੜੇ ਸੂਰ ਮਿਟ ਜਾਏ ਅੰਧਾਰਾ। ਅੱਗੇ ਪੌੜੀ ਅਠਾਰ੍ਹਵੀਂ ਦੇ ਵਿੱਚ ਕਲਯੁਗ ਬੇਸਮਝੀ ਦਾ ਸਾਗਰ ਹੈ, ਇਹ ਵਰਣਨ ਕੀਤਾ ਹੈ ਪੌੜੀ ਦੇ ਵਿੱਚ। ਕੀ ਆਖਦੇ ਨੇ ਭਾਈ ਗੁਰਦਾਸ ਜੀ? ਕਲਯੁਗ ਬੋਧ ਅਵਤਾਰ ਹੈ, ਬੋਧ ਅਬੋਧ ਨ ਦ੍ਰਿਸ਼ਟੀ ਆਵੈ। ਕੋਇ ਨ ਕਿਸੈ ਵਰਜਈ, ਸੋਈ ਕਰੇ ਜੋਈ ਮਨ ਭਾਵੈ। ਕਿਸੈ ਪੁਜਾਈ ਸਿਲਾ ਸੁਨ ਕੋਈ ਗੋਰੀ ਮੜੀ ਪੁਜਾਵੈ। ਤੰਤਰ ਮੰਤਰ ਪਾਖੰਡ ਕਲਹਿ ਕ੍ਰੋਧ ਬਹੁ ਬਾਦ ਵਧਾਵੈ। ਆਪੋ ਧਾਪੀ ਹੋਏ ਕੈ ਨਿਆਰੇ ਨਿਆਰੇ ਧਰਮ ਚਲਾਵੈ। ਕੋਈ ਪੂਜੈ ਚੰਦ ਸੂਰ, ਕੋਈ ਧਰਤ ਆਕਾਸ ਮਨਾਵੈ। ਪੌਣ ਪਾਣੀ ਬੈਸੰਤਰੋ, ਧਰਮ ਰਾਜ ਕੋਈ ਤ੍ਰਿਪਤਾਵੈ। ਫੋਕਟ ਧਰਮੀ ਭਰਮ ਭੁਲਾਵੈ, ਫੋਕਟ ਧਰਮੀ ਭਰਮ ਭੁਲਾਵੈ। ਅੱਗੇ ਪੌੜੀ ਉੱਨੀਵੇਂ ਦੇ ਵਿੱਚ ਚੱਲ ਰਹੇ ਭੇਖਾਂ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਭਈ ਗਿਲਾਨ ਜਗਤਰ ਵਿੱਚ ਚਾਰ ਵਰਨ ਆਸ਼ਰਮ ਉਪਾਏ। ਦਸ ਨਾਮ ਸੰਨਿਆਸੀਆਂ ਜੋਗੀ ਬਾਰਹ ਪੰਥ ਚਲਾਏ। ਜੰਗਮ ਅਤੇ ਸਰੇਵੜੇ ਦਗੇ ਦਗੰਬਰ ਵਾਦ ਕਰਾਏ। ਬ੍ਰਾਹਮਣ ਬਹੁ ਪ੍ਰਕਾਰ ਕਰ ਸ਼ਾਸਤਰ ਵੇਦ ਪੁਰਾਣ ਲੜਾਈ। ਖਟ ਦਰਸ਼ਨ ਬਹੁ ਬੈਰ ਕਰ ਨਾਮ ਨਾਲ ਛਤੀਸ ਪਾਖੰਡ ਰਲਾਏ। ਤੰਤਰ ਮੰਤਰ ਰਸਾਇਣਾ ਕਰਾਮਾਤ ਕਾਲਖ ਲਪਟਾਈ। ਇਕਸ ਤੇ ਬਹੁ ਰੂਪ ਕਰ ਰੂਪਕ ਰੂਪੀ ਘਣੇ ਦਿਖਾਏ। ਕਲ ਜੁਗ ਅੰਦਰ ਭਰਮ ਭੁਲਾਈ, ਕਲ ਜੁਗ ਅੰਦਰ ਭਰਮ ਭੁਲਾਈ।
ਅੱਗੇ ਭਾਈ ਗੁਰਦਾਸ ਜੀ ਵੀਹਵੀਂ ਪੌੜੀ ਦੇ ਵਿੱਚ ਮੁਸਲਮਾਨੀ ਮਤ ਦਾ ਵਰਣਨ ਕਰਦੇ ਨੇ। ਬਹੁ ਵਾਟੀ ਜਗ ਚੱਲਿਆ, ਤਬ ਹੀ ਭਏ ਮੁਹੰਮਦ ਯਾਰਾ। ਕੌਮ ਬਹੱਤਰ ਸੰਗ ਕਰ, ਬਹੁ ਬਿਧ ਬੈਰ ਵਿਰੋਧ ਪਸਾਰਾ। ਰੋਜ਼ੇ ਈਦ ਨਿਬਾਜ਼ ਕਰ, ਕਰਮੀ ਬੰਦ ਕੀਆ ਸੰਸਾਰਾ। ਪੀਰ ਪੈਗੰਬਰ ਔਲੀਏ, ਗੌਸ ਕੁਤਬ ਬਹੁ ਭੇਖ ਸਵਾਰਾ। ਠਾਕੁਰ ਦੁਆਰੇ ਢਾਹਿ ਕੈ, ਤਿਹ ਥੌੜੀ ਮਾਸੀਤ ਉਸਾਰਾ। ਮਾਰਨ ਗਊ ਗਰੀਬ ਨੂੰ, ਧਰਤੀ ਉੱਪਰ ਪਾਪ ਬਿਥਾਰਾ। ਕਾਫਰ ਮੁਲਹਦ ਇਰਮਨੀ, ਰੂਮੀ ਜੰਗੀ ਦੁਸ਼ਮਣ ਦਾਰਾ। ਪਾਪੇ ਦਾ ਵਰਤਿਆ ਪਸਾਰਾ, ਪਾਪੇ ਦਾ ਵਰਤਿਆ ਪਸਾਰਾ। ਅੱਗੇ ਪੌੜੀ ਇੱਕੀਵੀਂ ਦੇ ਵਿੱਚ ਹਿੰਦੂ ਤੇ ਮੁਸਲਮਾਨ ਦਾ ਹਾਲ ਇਹ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਚਾਰ ਵਰਣ ਚਾਰ ਮਜ਼ਹਬਾਂ, ਚਾਰ ਵਰਣ ਚਾਰ ਮਜ਼ਹਬਾਂ, ਜਗ ਵਿੱਚ ਹਿੰਦੂ ਮੁਸਲਮਾਣੇ। ਖੁਦੀ ਬਖੀਲ ਤਕਬਰੀ ਖਿੱਚੋ ਤਾਣ ਕਰੇ ਨ ਧਿਆਣੇ। ਰੰਗ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਣੇ। ਸੁੰਨਤ ਮੁਸਲਮਾਨ ਦੀ, ਤਿਲਕ ਜੰਜੂ ਹਿੰਦੂ ਲੋਭਾਣੇ। ਰਾਮ ਰਹੀਮ ਕਹਾਇਂਦੇ, ਇੱਕ ਨਾਮ ਦੋਹਿ ਰਾਹ ਭੁਲਾਣੇ। ਵੇਦ ਕਤੇਬ ਭੁਲਾਈ ਕੈ, ਮੋਹਿ ਲਾਲਚ ਦੁਨੀ ਸੈਤਾਣੇ। ਸੱਚ ਕਿਨਾਰੇ ਰਹਿ ਗਿਆ, ਕਹਿ ਮਰਦੇ ਬਾਹਮਣ ਮੌਲਾਣੇ। ਸਿਰੋਂ ਨ ਮਿਟੇ ਆਵਣ ਜਾਣੇ, ਸੱਚ ਕਿਨਾਰੇ ਰਹਿ ਗਿਆ, ਕਹਿ ਮਰਦੇ ਬਾਹਮਣ ਮੌਲਾਣੇ। ਸਿਰੋਂ ਨ ਮਿਟੇ ਆਵਣ ਜਾਣੇ। ਸਤਿਨਾਮ ਸ੍ਰੀ ਵਾਹਿਗੁਰੂ।
ਇਹ ਸੀ ਭਾਈ ਬਾਈਵੀਂ ਪੌੜੀ ਤੱਕ ਦਾ ਜਾਪ। ਅੱਗੇ ਬਾਈਵੀਂ ਪੌੜੀ ਦੇ ਵਿੱਚ ਧਰਮੀ ਧਰਮ ਧਰਤੀ ਦੀ ਪੁਕਾਰ, ਇਸ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀ ਨੇ, ਜੋ ਕੱਲ੍ਹ ਨੂੰ ਆਪ ਜੀਆਂ ਦੇ ਨਾਲ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਭਾਈ ਆਪ ਜੀਆਂ ਦਾ ਕੋਟਾਨ ਕੋਟ ਧੰਨਵਾਦ ਹੈ, ਬੜਾ ਪਿਆਰ ਬਖਸ਼ਦੇ ਹੋ ਦਾਸਰੇ ਨੂੰ ਆਪ। ਇਸੇ ਤਰ੍ਹਾਂ ਹਰ ਰੋਜ਼ ਪਿਆਰ ਸਤਿਕਾਰ ਦੇ ਨਾਲ ਆਪ ਜੀਆਂ ਨੇ ਇਹ ਵਾਰਾਂ ਦਾ ਜਾਪ ਸਰਵਣ ਕਰਨਾ ਹੈ। ਗਿਆਨ ਦਾ ਭੰਡਾਰ ਨੇ ਭਾਈ ਗੁਰਦਾਸ ਜੀ ਦੀਆਂ ਇਹ ਵਾਰਾਂ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਭਾਈ। ਆਪ ਸਭਨਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਸਤਿਗੁਰੂ ਮਹਾਰਾਜ ਸੰਪੂਰਨ ਕਰਕੇ ਆਪਣੇ ਚਰਨ ਕਮਲਾਂ ਦੇ ਨਾਲ ਜੋੜੀ ਰੱਖਣ। ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਵਿੱਦਿਆ ਦਾ ਦਾਨ, ਮਾਤਾ ਪਿਤਾ ਦੇ ਆਗਿਆਕਾਰੀ ਹੋਣ ਦਾ ਆਸ਼ੀਰਵਾਦ ਬਖਸ਼ਿਸ਼ ਕਰਨ। ਸਤਿਗੁਰੂ ਮਹਾਰਾਜ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।